ਰੋਟੀ ਪਾਣੀ ਕਿੱਦਾਂ ਚੱਲਦਾ ਜੇ?
ਅੱਛਾ, ਬੇਨਤੀ ਇਸ ਤਰ੍ਹਾਂ ਕਿ ਰੋਟੀ ਪਾਣੀ ਸਾਡਾ ਜਿਹੜਾ ਸੰਗਤ ਦੇ ਸਿਰ ਤੇ ਹੀ ਚੱਲਦਾ ਵਾ। ਸਾਨੂੰ ਸੰਗਤ ਹੀ ਤਿਲ ਫੁੱਲ ਦਿੰਦੀ ਆ ਤੇ ਉਹਦੇ ਥਾਂ ਤੇ ਰੋਟੀ ਪਾਣੀ ਸਾਡਾ ਚੱਲਦਾ ਏ।
ਰੋਟੀ ਪਾਣੀ ਤੇ ਮੈਂ ਪਕਾਉਣੀ ਆ, ਫੜਾ ਫੜੂ ਦਿੰਦੇ ਨੇ ਚੀਜ਼ਾਂ ਸਾਰੀਆਂ ਮੈਨੂੰ ਬੈਠੀ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਤੇ ਬੇਟਾ ਇਹ ਤੁਹਾਡਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਵਾ?
ਨਹੀਂ, ਹੁਣੇ ਹੋਏ ਨੇ।
ਪੈਲੀ ਬੰਨਾ ਸਾਡਾ ਹੈ ਕੋਈ ਨਹੀਂ ਗਾ। ਪਹਿਲਾਂ ਸਾਡੇ ਬਿਲਕੁਲ ਦੋਵੇਂ ਕਮਰੇ ਹੀ ਸੀ, ਕੋਈ ਚਾਰ ਦੀਵਾਰੀ ਨਹੀਂ ਸੀ ਵਲੀ, ਕੋਈ ਗੇਟ ਨਹੀਂ ਸੀ ਲੱਗਾ ਚਾਰ। ਤੇ ਵੀਡੀਓ ਪਵਾ ਕੇ ਮੁੜ ਕੇ ਉਹ ਬੇਈਮਾਨ ਹੋ ਗਏ। ਪਤਾ ਹੁਣ ਨਾਂ ਕਿਹਦਾ ਲਿਖਿਆ ਹੋਊਗਾ, ਪਰਮਾਤਮਾ ਜਾਣਦਾ, ਉਹ ਜਾਣਦਾ, ਕਿਉਂਕਿ ਮੈਨੂੰ ਨਾ ਨਜ਼ਰ ਆਉਂਦਾ, ਨਾ ਮੈਨੂੰ ਦਿਖਦਾ ਹੀ ਆ, ਨਾ ਮੈਂ ਪੜ੍ਹਿਆ ਹੀ ਆ। ਮੇਰੀ ਪੈਨਸ਼ਨ ਆਉਂਦੀ ਸੀ ਕਾਪੀ, ਉਹ ਵੀ ਉਹਨਾਂ ਨੇ ਰੱਖ ਲਈ।
ਹਾਂ, ਨਹੀਂ ਨਹੀਂ, ਝੂਠ ਨਹੀਂ। ਚਲੋ ਭਾਜੀ, ਮਨ ਚ ਆਉਂਦਾ ਹੀ ਆ ਨਾ ਵੀ ਮੇਰੇ ਪੈਸੇ ਕਿਸੇ ਚੰਗੀ ਥਾਂ ਲੱਗੇ ਆ। ਤੁਸੀਂ ਭੇਜ ਵੀ ਦਿਓ ਆਪਣੇ ਪਿਤਾ ਜੀ ਨੂੰ। ਦੋਸਤੋ, ਬਹੁਤ ਸਾਰੇ ਫੋਨ ਆਉਂਦੇ ਰਹਿੰਦੇ ਨੇ ਕਿ ਮੈਂ ਸੇਵਾ ਕਰਨੀ ਹੈ, ਸਾਡਾ ਯੋਗਦਾਨ ਪਵਾ ਲਓ। ਮੈਂ ਬਾਰ-ਬਾਰ ਇੱਕੋ ਗੱਲ ਦੁਹਰਾਉਣਾ ਵੀ ਅਸੀਂ ਨਾ ਕਿਸੇ ਕੋਲ ਪੈਸੇ ਫੜੇ ਆ, ਨਾ ਫੜਨੇ ਆ। ਜਦੋਂ ਜਦੋਂ ਪਾਣੀ ਉਤਰਨਾ ਵਾ, ਅਸੀਂ ਪਿੰਡ-ਪਿੰਡ ਜਾਣਾ ਵਾ। ਪਿੰਡਾਂ ਦੇ ਵਿੱਚ ਹਾਲਾਤ ਜਿਹੜੇ ਕਈ ਘਰਾਂ ਦੇ ਬੜੇ ਬਦਤਰ ਨੇ ਔਰ ਵਾਕਿਆ ਹੀ ਉਹਨਾਂ ਦੇ ਵਿੱਚ ਲੋੜਾਂ ਵਾ। ਔਰ ਮੈਂ ਉਹਨਾਂ ਲੋਕਾਂ ਨੂੰ ਇੱਕੋ ਗੱਲ ਕਹਿਣਾ, ਜਿਹੜੇ ਦੇਣ ਵਾਲੇ ਨੇ, ਜਿਹੜੇ ਮਦਦ ਕਰਨਾ ਚਾਹੁੰਦੇ ਨੇ, ਜਿਹੜੇ ਸਾਥ ਦੇਣਾ ਚਾਹੁੰਦੇ ਨੇ, ਜਿਹੜੇ ਸਹਿਯੋਗ ਕਰਨਾ ਚਾਹੁੰਦੇ ਨੇ, ਕਿ ਅਸੀਂ ਤੁਹਾਡਾ ਇੱਕ ਦੂਜੇ ਦੇ ਨਾਲ ਸਿੱਧਾ ਸੰਪਰਕ ਕਰਾ ਦਿਆਂਗੇ, ਤਾਂ ਜੋ ਕਿਸੇ ਦਾ ਕੋਈ ਸੌਰ ਸਕੇ। ਔਰ ਇੱਕ ਇੱਕ ਪਰਿਵਾਰ ਕਰਕੇ ਜਿੰਨੇ ਸਾਡੇ ਕੋਲ ਮਤਲਬ ਹੋ ਸਕੇ, ਅਸੀਂ ਇਹ ਮਦਦ ਕਰਦੇ ਰਵਾਂਗੇ। ਮੈਂ ਅੱਗੇ ਵੀ ਇੱਕ ਗੱਲ ਬਾਰ-ਬਾਰ ਕਹੀ ਹੈ ਕਿ ਅਸੀਂ ਉਸ ਤਰੀਕੇ ਕੰਮ ਨਹੀਂ ਕਰਦੇ ਵੀ ਜੇ ਕਿਸੇ ਨੇ ਕੋਈ ਲੱਖ ਰੁਪਈਏ ਦੀ ਮਦਦ ਕਰਨੀ ਹੈ ਤੇ ਉਹ 100 ਬੰਦੇ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਵੰਡ ਦਿੱਤਾ ਜਾਵੇ ਤੇ ਉਹ ਮੁੜ ਕੇ ਕਿਸੇ ਪਾਸੇ ਵੀ ਨਹੀਂ ਲੱਗਦਾ ਤੇ ਨਾ ਕੋਈ ਮਦਦ ਹੁੰਦੀ ਹੈ। ਕਮ ਸੇ ਕਮ ਇੱਕ ਇੱਕ ਪਰਿਵਾਰ ਫੜ ਲਿਆ ਜਾਵੇ। ਮੈਨੂੰ 3-4 ਦਿਨ ਤੋਂ ਫੋਨ ਆ ਰਿਹਾ ਸੀ। ਇੱਕ ਦਿਨ ਭਾਈ ਨੇ ਤੂੜੀ ਵੀ ਭੇਜੀ ਸੀ, ਸਰਦਾਰ ਹਰਵੰਤ ਸਿੰਘ ਨੇ US ਤੋਂ, ਕੈਲੀਫੋਰਨੀਆ ਦੇ ਵਿੱਚ ਉਹ ਰਹਿੰਦੇ ਨੇ। ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਕੋਈ ਲੋੜਵੰਦ ਪਰਿਵਾਰ ਦੱਸੋ, ਮੈਂ ਉਹਦੀ ਹੈਲਪ ਕਰਨੀ ਹੈ। ਅੱਜ ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਮੈਂ ਪਿੰਡ 'ਚ ਚੱਲਿਆ ਵਾਂ, ਮੇਰੀ ਨਜ਼ਰ ਦੇ ਵਿੱਚ ਇੱਕ ਬਲਾਈਂਡ ਮਤਲਬ ਸਿੰਘ ਹੈਗਾ ਵਾ, ਜਿਹਦੇ ਵਾਕਿਆ ਹੀ ਬਹੁਤ ਲੋੜ ਹੈ। ਪਹਿਲਾਂ ਤਾਂ ਮੈਂ ਇਹ ਦੱਸ ਦਵਾਂ ਕਿ ਇਹ ਭਾਊ ਸਤਨਾਮ ਸਿੰਘ ਹੈ, ਇਹਨੂੰ ਪਿੰਡ ਦੇ ਵਿੱਚ ਸੰਤ ਸੰਤ ਕਹਿੰਦੇ ਆ। ਔਰ ਇਹ ਕੋਈ ਮਤਲਬ ਰੋਟੀ ਪਾਣੀ ਦਾ ਗੁਜ਼ਾਰਾ ਨਹੀਂ ਗਾ, ਪਿੰਡ ਦੇ ਆਸਰੇ ਹੀ ਮਾੜਾ ਮੋਟਾ ਜਿਹੜਾ ਉਹ ਰੋਟੀ ਪਾਣੀ ਖਾਂਦਾ ਵਾ। ਔਰ ਆਹ ਇਹਦੀ ਵਾਈਫ ਹੈ, ਜਿਹੜੇ ਥੋੜ੍ਹੇ ਮੈਂਟਲੀ ਮਤਲਬ ਸਿੱਧਰੇ ਨੇ, ਰਿਟਾਰਡਡ ਨੇ। ਆਹ ਦੋ ਬੱਚੇ ਨੇ ਇਹਨਾਂ ਦੇ, ਸਕੂਲੇ ਜਾਂਦੇ ਨੇ ਤੇ ਰੋਟੀ ਪਾਣੀ ਮਾਤਾ ਜੀ ਉਹ ਸਾਹਮਣੇ ਬੈਠੇ ਨੇ, ਜੋ ਸਬਜ਼ੀ ਦਾ ਕੋਈ ਕੰਮ ਕੁਮ ਕਰ ਦਿੰਦੇ, ਉੱਠਿਆ ਉਹਨਾਂ ਕੋਲੋਂ ਵੀ ਨਹੀਂ ਜਾਂਦਾ, ਉਹ ਬੈਠੇ ਰਹਿੰਦੇ ਨੇ ਮੰਜੇ ਦੇ ਉੱਤੇ, ਕੋਈ ਸਮਾਨ ਫੜਾ ਦਿੱਤਾ ਜਾਂਦਾ ਵਾ ਔਰ ਉਹ ਕੰਮ ਕਾਰ ਕਰ ਦਿੰਦੇ ਆ। ਔਰ ਇਸ ਭਾਊ ਦਾ ਮਤਲਬ ਇਸ ਤਰੀਕੇ ਆ ਵੀ ਗੁਰਦੁਆਰੇ ਮਾੜੀ ਮੋਟੀ ਸੇਵਾ ਨਿਭਾਉਂਦਾ ਵਾ ਉੱਥੇ। ਉੱਥੇ ਜਦੋਂ ਪਾਠ ਸੁਣਦਾ ਵਾ ਤੇ ਮੂੰਹ ਜ਼ਬਾਨੀ ਇਹਨੂੰ ਕੰਠ ਜਿਹੜਾ ਹੋ ਜਾਂਦਾ ਵਾ ਤੇ ਉਹ ਬਾਅਦ ਚੋਂ ਕਰਦਾ ਰਹਿੰਦਾ। ਔਰ ਗੁਰਦੁਆਰੇ ਦੇ ਵਿੱਚ ਕੋਈ ਅਨਾਊਂਸਮੈਂਟ ਹੋਣੀ ਹੁੰਦੀ ਆ, ਜਿਸ ਤਰ੍ਹਾਂ ਹੁਣ ਹੜ੍ਹਾਂ ਦੀਆਂ ਸੀਗੀਆਂ ਜਾਂ ਜੋ ਵੀ ਸੀਗੀਆਂ, ਇਹ ਉਹ ਜਿਹੜੀਆਂ ਮਤਲਬ ਅਨਾਊਂਸਮੈਂਟ ਵੀ ਉੱਥੇ ਕਰਦਾ ਵਾ। ਮਤਲਬ ਇਹ ਸੇਵਾ ਜਿੰਨੀ ਕੁ ਇਹਦੇ ਕੋਲ ਹੋ ਸਕਦੀ ਆ, ਉਹ ਨਿਭਾਉਂਦਾ ਰਹਿੰਦਾ ਵਾ। ਆਹ ਇਹਦੇ ਦੋ ਬੱਚੇ ਨੇ ਜਿਹੜੇ ਮੈਂ ਤੁਹਾਨੂੰ ਦੱਸੇ ਨੇ। ਔਰ ਇਹਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਸੀ, ਉਹ ਕਿਸੇ ਬੰਦਿਆਂ ਨੇ ਕੀਤੀ ਸੀ। ਮੈਂ ਉਸ ਚੱਕਰ 'ਚ ਕਦੀ ਪੈਂਦਾ ਨਹੀਂ ਵੀ ਕੀ ਹੋਇਆ। ਚਲੋ ਇਹ ਤੇ ਆਪਣੀ ਸਮਝਦਾਰੀ ਜਿਹੜੀ ਵਰਤਣੀ ਚਾਹੀਦੀ ਆ। ਉਹ ਕਹਿੰਦਾ ਸੀ ਕਿ ਮੇਰਾ ਜਿਹੜਾ ਅਕਾਊਂਟ ਆ, ਉਹ ਆਪੇ ਹੀ ਨਵਾਂ ਖੁਲ੍ਹਾਇਆ ਗਿਆ ਸੀਗਾ ਤੇ ਉਹਦੇ ਨਾਂ ਦੇ ਉੱਤੇ ਕੋਈ ਪੈਸੇ ਆਏ ਸੀ, ਜਿਹਦੇ ਵਿੱਚੋਂ ਮੈਨੂੰ ਸਿਰਫ 31,000 ਦੀ ਮਦਦ ਹੋਈ ਸੀਗੀ। ਉਹਦੇ ਨਾਲ ਕੀ ਕੀਤਾ ਸੀ ਭਾਊ ਜੀ 31,000 ਰੁਪਈਏ ਨਾਲ?
ਉਹਦੇ ਨਾਲ ਇਸ ਤਰ੍ਹਾਂ ਘਰ ਹੀ ਵਰਤੇ ਸੀ ਜੀ ਉਹ ਤੇ ਫਿਰ ਕੋਈ ਕੰਧਾਂ ਕੁੰਧਾਂ ਕਰਾ ਲਈਆਂ ਸੀ। ਕੁਝ ਕਿਸੇ ਨੇ ਮਦਦ ਦਿੱਤੀ ਸੀ ਕੰਧ ਦੇ ਵਿੱਚ ਤੇ ਉਹ ਕੰਧਾਂ ਕੁੰਧਾਂ ਕਰਾ ਲਈਆਂ ਸੀ, ਆ ਥੱਲੇ ਫਰਸ਼ ਫੁਰਸ਼ ਪਵਾ ਲਏ ਸੀ, ਕੁੱਤ ਮਦਦ ਆਈ ਸੀ।
ਤੇ ਹੁਣ ਇਸ ਤੋਂ ਵੱਧ ਮੈਨੂੰ ਕੋਈ ਲੋੜਵੰਦ ਪਰਿਵਾਰ ਦਿਸਿਆ ਨਹੀਂ ਵੀ ਰੱਬ ਦਾ ਜੀ ਆ ਯਾਰ। ਫਿਰ ਮਤਲਬ ਲੋਕੀ ਆਂਹਦੇ ਇਹਨਾਂ ਨੂੰ ਵੇਖ ਕੇ ਮਨ ਨਾ ਭਰੇ ਤੇ ਰੋਣਾ ਨਾ ਆਵੇ ਤੇ ਹੋਰ ਕੀ ਕਰ ਸਕਦੇ ਆ। ਸੋ ਭਾਜੀ ਹਰਵੰਤ ਦਾ ਮੈਨੂੰ ਫੋਨ ਆਇਆ ਸੀ ਕਿ 1000 ਕੁ ਡਾਲਰ ਜਿਹੜਾ ਸਾਡੇ ਕੋਲ ਅਸੀਂ ਉਹ ਮਤਲਬ ਮੈਂ ਆਪਣੇ ਵੱਲੋਂ ਦੇਣਾ ਚਾਹੁੰਦਾ ਵਾਂ। ਉਹ ਮੇਰੇ ਖਿਆਲ 80,000 ਰੁਪਈਏ ਦੇ ਕਰੀਬ ਉਹਨਾਂ ਨੇ ਸਾਨੂੰ ਕਿਹਾ ਸੀ ਵੀ 80,000 ਰੁਪਈਆ ਬਣਦਾ ਵਾ ਔਰ 20,000 ਰੁਪਈਆ ਮੈਂ ਕੋਲੋਂ ਪਾ ਦਿੱਤਾ ਵਾ। ਲੱਖ ਰੁਪਈਏ 'ਚ ਪਿੰਡ ਵਾਲਿਆਂ ਨੇ ਇਹ ਜ਼ਿੰਮੇਵਾਰੀ ਲਈ ਆ ਵੀ ਇਹਦੀਆਂ ਛੱਤਾਂ ਜਿਹੜੀਆਂ ਉਹ ਬਾਲਿਆਂ ਵਾਲੀਆਂ ਦੋਹਰੇ ਪਾ ਦਿੱਤੀਆਂ ਜਾਣਗੀਆਂ, ਜਿਹੜੀਆਂ ਬਦਲ ਦਿੱਤੀਆਂ ਜਾਣਗੀਆਂ। ਚੋਵੇ ਨਾਲ ਛੱਤਾਂ ਚੋਣ ਡਈਆਂ ਅੰਦਰ ਤੇ ਰਹਿਣਾ ਬੜਾ ਔਖਾ ਵਾ। ਸੋ ਇਸ ਤਰੀਕੇ ਜਿੰਨੀ ਕੁ ਮਦਦ ਹੋ ਸਕਦੀ ਆ ਲੋੜਵੰਦ ਪਰਿਵਾਰਾਂ ਦੀ, ਉਹ ਤੁਹਾਡੇ ਸਾਹਮਣੇ ਹੀ ਆ ਜਾਂਦੇ ਆ ਲੋਕ ਵੀ ਇਹਨਾਂ ਨੂੰ ਵੇਖ ਕੇ ਹੀ ਦਿਲ ਕਰਦਾ ਵੀ ਇਹਨਾਂ ਦੀ ਜਿਹੜੀ ਉਹ ਮਦਦ ਕਰ ਦਿੱਤੀ ਜਾਵੇ। ਇਸ ਤਰੀਕੇ ਜੇ ਕੋਈ ਲੋੜਵੰਦ ਹੋਣਗੇ ਤੇ ਹੋਰ ਤੁਹਾਡੇ ਜਿਹੜੇ ਸਾਹਮਣੇ ਦੱਸ ਦਿੱਤੇ ਜਾਣਗੇ, ਜਿਹੜੇ ਬਹੁਤ ਬੰਦੇ ਬਾਹਰੋਂ ਚਾਹਵਾਨ ਨੇ ਸੇਵਾ ਕਰਨ ਦੇ, ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ, ਜਿਹੜੇ ਗਰੀਬਾਂ ਦਾ ਦਰਦ ਰੱਖਦੇ ਨੇ, ਜਿਹੜੇ ਲੋੜਵੰਦਾਂ ਦਾ ਦਰਦ ਰੱਖਦੇ ਨੇ। ਔਰ ਮੈਂ ਅਖੀਰ ਦੇ ਵਿੱਚ ਸਾਰ ਹਰਵੰਤ ਸਿੰਘ ਹੋਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜੀ। ਅੱਗੋਂ ਇਹ ਬੱਚੇ ਪੜ੍ਹਨ ਲਿਖਣ ਵਾਲੇ, ਮੈਂ ਦੋਵਾਂ ਨੂੰ ਪੁੱਛਿਆ ਤੇ ਕਹਿੰਦੇ ਫੌਜੀ ਬਣਨਾ। ਕੀ ਬਣਨਾ ਵੱਡੇ ਹੋ ਕੇ?
ਫੌਜੀ।
ਫੌਜੀ? ਸੇਵਾ ਕਰਨੀ ਦੇਸ਼ ਦੀ? ਪੜ੍ਹੋਗੇ ਨਾ? ਪੜ੍ਹਾਈ ਛੱਡਣੀ ਤੇ ਨਹੀਂ ਵਿੱਚ?
ਨਹੀਂ।
ਕਹਿ ਨਹੀਂ ਛੱਡਦੇ?
ਨਹੀਂ।
ਜੈਕਾਰਾ ਲਾ ਲੈਂਦੇ ਹੋ?
ਕਿ ਬੋਲੇ ਸੋ ਨਿਹਾਲ। ਕਦੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਛੱਤਾਂ ਬਦਲ ਦਈਏ ਤੁਹਾਡੇ ਘਰ ਦੀਆਂ? ਸੋ ਮੇਰੀ ਇਹ ਬੇਨਤੀ ਆ ਵੀ ਆਹ ਜਿਹੜੀ ਸੇਵਾ ਸਾਡੇ ਵੱਲੋਂ ਮਤਲਬ ਇਹ ਪ੍ਰਵਾਨ ਕੀਤੀ ਜਾਵੇ। ਹੋਰ ਵੀ ਜਿਹੜੇ ਲੋਕ ਆ ਜਿਹੜੇ ਕਿਸੇ ਦਾ ਸਾਥ ਦੇਣਾ ਚਾਹੁੰਦੇ ਹੋਣ, ਅਸੀਂ ਪਿੰਡ ਪਿੰਡ ਚੱਲੇ ਆ, ਉਹਦੇ ਵਿੱਚ ਉੱਥੇ ਕੋਈ ਫੀਡ ਦੀ ਸੇਵਾ ਵਾ ਜਾਂ ਮਤਲਬ ਕੋਈ ਰਾਸ਼ਨ ਕਿਸੇ ਨੂੰ ਦੇਣਾ ਵਾ, ਕੋਈ ਚਾਰੇ ਦੀ ਲੋੜ ਆ, ਉਹਦੇ ਲਈ ਅਸੀਂ ਪਿੰਡ ਪਿੰਡ ਜਾ ਕੇ ਹੁਣ ਲਿਸਟ ਬਣਾਉਣ ਦੀ ਕੋਸ਼ਿਸ਼ ਕਰ ਰਹੇ। ਉੱਥੇ ਲੋੜਵੰਦ ਪਰਿਵਾਰ ਵੀ ਨਿਗਾਹ ਦੇ ਵਿੱਚ ਆਉਣਗੇ ਜਿਨ੍ਹਾਂ ਦਾ ਸਾਰਾ ਕੁਝ ਹੀ ਰੁੜ੍ਹ ਗਿਆ, ਸਮਾਨ ਸਾਰੇ ਸਲਾਬੇ ਗਏ ਨੇ, ਸਿੱਲ੍ਹੇ ਹੋ ਗਏ ਨੇ, ਛੱਤਾਂ ਚੋਂਦੀਆਂ ਨੇ। ਸੋ ਜਿੰਨੀ ਕੁ ਸੇਵਾ ਹੋ ਸਕੀ, ਜਦੋਂ ਤੱਕ ਵੀ ਹੋ ਸਕੀ, ਜਦੋਂ ਤੱਕ ਗੁਰੂ ਮਹਾਰਾਜ ਲੈਂਦੇ ਰਹਿਣਗੇ ਤੇ ਨਿਭਾਉਂਦੇ ਰਵਾਂਗੇ। ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।